ਸਿੱਖ ਦੀ ਤਸਵੀਰ ਤੱਕ ਹੀ ਸੀਮਤ ਨਹੀਂ, ਸਗੋਂ ਇਸ ਤੋਂ ਕਿਤੇ ਉੱਚੀ ਹੈ। ਸਿੱਖ ਹੋਣਾ ਬੜੇ ਮਾਣ ਵਾਲੀ ਗੱਲ ਹੈ। ਸਿੱਖ ਨੂੰ ਸਭ ਤੋਂ ਉੱਚਾ ਉਸ ਦਾ ਕਿਰਦਾਰ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਬਖਸ਼ੀ ਸਰਬੱਤ ਦਾ ਭਲਾ ਕਰਨ ਦੀ ਸਿੱਖਿਆ ਕਰਦੀ ਹੈ। ਸਾਡੇ ਗੁਰੂ ਸਾਹਿਬਾਨਾਂ ਦੁਆਰਾ ਜ਼ੁਲਮ ਨਾ ਸਹਿਣ ਦੀ ਦਿੱਤੀ ਸਿੱਖਿਆ ਸਿੱਖਾਂ ਨੂੰ ਕੁੱਲ ਦੁਨੀਆ ਤੋਂ ਵਿਲੱਖਣ ਬਣਾਉਂਦੀ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਸਰਦਾਰ ਹਰੀ ਸਿੰਘ ਨਲੂਆ, ਸਰਦਾਰ ਸ਼ਾਮ ਸਿੰਘ ਅਟਾਰੀ ਆਦਿ ਕਈ ਅਜਿਹੇ ਨਾਮ ਹਨ ਜਿਨ੍ਹਾਂ ਨੇ ਸਿੱਖਾਂ ਦੇ ਸ਼ਾਨਾਂ ਮਤੇ ਇਤਿਹਾਸ ਨੂੰ ਸੁਨਹਿਰੀ ਅੱਖਰਾਂ ਵਿੱਚ ਲਿਖਵਾਉਣ ਲਈ ਅਹਿਮ ਯੋਗਦਾਨ ਪਾਇਆ ਹੈ। ਅੱਜ ਸਿੱਖ ਦੁਨੀਆ ਦੇ ਕੋਨੇ-ਕੋਨੇ ਵਿੱਚ ਫੈਲੇ ਹੋਏ ਹਨ। ਉਹਨਾਂ ਨੇ ਵਿਦੇਸ਼ਾਂ ਵਿੱਚ ਵਸਦਿਆਂ ਹੋਇਆਂ ਵੀ ਆਪਣੀ ਇੱਕ ਵੱਖਰੀ ਪਹਿਚਾਣ ਬਣਾਈ ਹੈ। ਅਮਰੀਕਾ, ਕੈਨੇਡਾ ਵਰਗੇ ਦੇਸ਼ਾਂ ਵਿੱਚ ਨਾਮੀ ਕਾਰੋਬਾਰੀਆਂ ਵਿੱਚ ਸਿੱਖਾਂ ਦੇ ਨਾਮ ਦਰਜ ਹਨ। ਬਾਹਰਲੇ ਮੁਲਕਾਂ ਦੀ ਸਿਆਸਤ ਵਿੱਚ ਸਿੱਖ ਆਪਣਾ ਅਹਿਮ ਰੋਲ ਅਦਾ ਕਰ ਰਹੇ ਹਨ। ਉਹਨਾਂ ਦੁਆਰਾ ਚਲਾਈਆਂ ਜਾਂਦੀਆਂ ਸੰਸਥਾਵਾਂ ਬੱਚਿਆਂ ਅਤੇ ਔਰਤਾਂ ਦੀ ਸਾਂਭ ਸੰਭਾਲ ਲਈ ਵਿਸ਼ੇਸ਼ ਕੰਮ ਕਰ ਰਹੀਆਂ ਹਨ। ਸਾਡੇ ਕਈ ਸਿੱਖ ਵੀਰ ਸਕੂਲਾਂ ਅਤੇ ਗੁਰਦੁਆਰਿਆਂ ਦੇ ਨਿਰਮਾਣ ਕਾਰਜ ਵਿੱਚ ਅਹਿਮ ਭੂਮਿਕਾ ਨਿਭਾ ਰਹੇ ਹਨ। ਉਹਨਾਂ ਦਾ ਮੰਨਣਾ ਹੈ ਕਿ ਜੇ ਯਹੂਦੀਆਂ ਦੀ ਤਰ੍ਹਾਂ ਅਸੀਂ ਵੀ ਆਪਣੀ ਕੌਮ ਨੂੰ ਇਕੱਠਾ ਕਰਕੇ ਰੱਖੀਏ ਤੇ ਬੱਚਿਆਂ ਦੀ ਸਿੱਖਿਆ ਵਿੱਚ ਕੋਈ ਕਮੀ ਨਾ ਰਹਿਣ ਦਿੱਤੀ ਜਾਵੇ, ਤਾਂ ਅਸੀਂ ਪੂਰੀ ਦੁਨੀਆ ਤੇ ਰਾਜ ਕਰ ਸਕਦੇ ਹਾਂ। ਸਿੱਖਾਂ ਨੇ ਤਾਂ ਮਨੁੱਖਤਾ ਦੀ ਸੇਵਾ ਕਰਕੇ ਆਪਣੀ ਕੌਮ ਨੂੰ ਚਾਰ ਚੰਦ ਲਾਏ ਹੋਏ ਹਨ। ਕਿਸੇ ਵੀ ਦੇਸ਼ ਤੇ ਜੇ ਕੋਈ ਆਫਤ ਆ ਜਾਵੇ ਤਾਂ ਬਿਨਾਂ ਕਿਸੇ ਭੇਦਭਾਵ ਦੇ ਉੱਥੇ ਹੀ ਜਾ ਡੇਰੇ ਲਾਉਂਦੇ ਹਨ। ਸਿੱਖੀ ਦੀ ਪਰਿਭਾਸ਼ਾ ਨੂੰ ਇੱਕ ਦੋ ਸ਼ਬਦਾਂ ਵਿੱਚ ਕਲਮਬੱਧ ਨਹੀਂ ਕੀਤਾ ਜਾ ਸਕਦਾ, ਸਗੋਂ ਇਸ ਦੇ ਅਰਥਾਂ ਨੂੰ ਡੂੰਘਾਈ ਵਿੱਚ ਸਮਝਣ ਦੀ ਲੋੜ ਹੈ। ਅਸੀਂ ਸੰਖੇਪ ਵਿੱਚ ਕਹਿ ਸਕਦੇ ਹਾਂ ਕਿ ਸਿੱਖੀ ਨਾਮ ਹੈ ਸਿਮਰਨ ਦਾ, ਮਿਹਨਤ ਤੇ ਧਰਮ ਈਮਾਨ ਦਾ। ਸਿੱਖੀ ਨਾਮ ਹੈ ਸੇਵਾ ਦਾ, ਨੇਕੀ ਦੇ ਕਰਮ ਕਮਾਉਣ ਦਾ। ਸਿੱਖੀ ਨਾਮ ਹੈ ਮੁਹੱਬਤ ਦਾ, ਇੱਕ ਸਾਧਨ ਰੱਬ ਰਿਝਾਣ ਦਾ। ਸਿੱਖੀ ਨਾਮ ਹੈ ਨਿਮਰਤਾ ਦਾ, ਨੀਵੇਂ ਲਈ ਮਾਣ ਤੇ ਤਾਣ ਦਾ। ਸਿੱਖੀ ਨਾਮ ਹੈ ਆਪਾ ਵਾਰਨ ਦਾ ਤੇ ਦੂਜੇ ਦੇ ਕੰਮ ਆਉਣ ਦਾ। ਸਿੱਖੀ ਨਾਮ ਹੈ ਪਿਆਰ ਦਾ ਤੇ ਦਰਦ ਕੁੱਲ ਜਹਾਨ ਦਾ। ਸਿੱਖੀ ਵੰਗਾਰ ਹੈ ਜ਼ਬਰ ਨੂੰ ਤੇ ਰਣ ਵਿੱਚ ਜੂਝ ਵਿਖਾਉਣ ਦਾ। ਸਿੱਖੀ ਨਾਮ ਹੈ ਰੱਬ ਦੀ ਰਹਿਮਤ ਦਾ ਤੇ ਉਸ ਦੇ ਇੱਕ ਵਰਦਾਨ ਦਾ। ਸਿੱਖੀ ਦੀ ਪਰਿਭਾਸ਼ਾ ਨੂੰ ਸਮਝਾਉਣ ਲਈ ਸਾਡੀ ਅਗਲੀ ਪੇਸ਼ਕਾਰੀ ਲੈ ਕੇ ਆ ਰਹੇ ਹਨ ਇੰਟਰਨੈਸ਼ਨਲ ਫਤਿਹ ਅਕੈਡਮੀ ਦੇ ਵਿਦਿਆਰਥੀ ਸਿੱਖ ਪਰਸਨੈਲਿਟੀ ਸ਼ੋਅ ਦੇ ਰੂਪ ਵਿੱਚ।